ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਾਬਕਾ ਪ੍ਰਧਾਨ ਮੰਤਰੀ ਦਾ ਦਿਹਾਂਤ?
ਦੇਖੋ ਜੀ, ਸਭ ਤੋਂ ਪਹਿਲੇ ਮੈਂ ਜੋ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਦਾ ਕੱਲ੍ਹ ਦੇਹਾਂਤ ਹੋਇਆ, ਮੈਂ ਉਹਨਾਂ ਬਾਰੇ ਇਹੋ ਹੀ ਕਹਾਂਗਾ ਕਿ ਇੱਕ ਭਾਰਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਜੋ 1991 ਚ ਜਦੋਂ ਉਹ ਅਰਥ ਸ਼ਾਸਤਰੀ ਬਣੇ ਸਨ, ਉਦੋਂ ਦੇਸ਼ ਦੇ ਮਾਲੀ ਹਾਲਾਤ ਬਹੁਤ ਖਰਾਬ ਸਨ ਔਰ ਉਹਨਾਂ ਨੇ ਆਪਣੀ ਸੂਝ-ਬੂਝ ਤੇ ਦਿਆਨਤਦਾਰੀ ਨਾਲ ਹਿੰਦੁਸਤਾਨ ਨੂੰ ਉਸ ਸੰਕਟ ਚੋਂ, ਵਿੱਤੀ ਚੋਂ ਕੱਢ ਕੇ ਲੈ ਕੇ ਗਏ ਔਰ ਹਿੰਦੁਸਤਾਨ ਨੇ ਬਹੁਤ ਤਰੱਕੀ ਕੀਤੀ ਉਹਨਾਂ ਦੇ ਰਾਜ 'ਚ। ਫਿਰ ਉਹ ਜਿੰਨਾ ਚਿਰ 10 ਸਾਲ ਪ੍ਰਧਾਨ ਮੰਤਰੀ ਰਹੇ ਨੇ ਤੇ ਹਿੰਦੁਸਤਾਨ ਨੂੰ ਬਹੁਤ ਕੁਛ ਉਹਨਾਂ ਦੀ ਦੇਣ ਦਿੱਤੀ ਹੈ ਔਰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਕਿ ਕੱਲ੍ਹ ਕਾਂਗਰਸ ਪਾਰਟੀ ਨਹੀਂ, ਸਾਰੇ ਦੇਸ਼ ਨੂੰ ਪਿਆ।
ਹੋਰ ਸਰ, ਕੀ ਕਹਿਣਾ ਚਾਹੁੰਦੇ ਹੋ, 9600 ਲੋਕਾਂ ਵੱਲੋਂ ਵੋਟਾਂ ਵੀ ਤੁਹਾਨੂੰ ਪਾਈਆਂ ਗਈਆਂ ਨੇ ਤੇ ਕੀ ਸਰ ਅਗਲੀ ਤਿਆਰੀ ਰਹਿਣ ਵਾਲੀ ਜੀ, ਕਦੋਂ ਤੱਕ ਜਿਹੜਾ ਕੰਮ ਕਾਰ ਜਿਹੜੇ ਵਾਰਡ ਦੇ ਜਿਹੜੇ ਸਰ ਸ਼ੁਰੂ ਹੋਣਗੇ?
ਦੇਖੋ ਜੀ, 9600 ਲੋਕਾਂ ਨੇ ਬਹੁਤ ਪਿਆਰ, ਸਨੇਹ ਤੇ ਆਪਣਾ ਜੋ ਵਿਸ਼ਵਾਸ ਹੈ ਮੇਰੇ ਤੇ, ਉਹਨਾਂ ਨੇ ਅੱਗੇ ਨਾਲੋਂ ਜ਼ਿਆਦਾ ਵੀ ਵਿਖਾਇਆ, ਪਰ ਮੈਂ ਉਹਨਾਂ ਦਾ ਵਿਸ਼ਵਾਸ ਤੇ ਸਨੇਹ ਕਦੀ ਟੁੱਟਣ ਨਹੀਂ ਦਾਂਗਾ। ਜਿੰਨਾ ਉਹਨਾਂ ਨੇ ਮੇਰੇ ਵਾਸਤੇ ਕੀਤਾ, ਮੈਂ ਉਸ ਤੋਂ ਦੋ ਗੁਣਾ ਕਰਕੇ ਅਗਲੇ 5 ਸਾਲ ਉਹਨਾਂ ਦੀ ਸੇਵਾ ਕਰਾਂਗਾ ਤੇ ਵਾਰਡ ਦੇ ਜੋ ਵੀ ਮੁੱਢਲੇ ਕੰਮ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਂਗਾ, ਕਿਉਂਕਿ ਜੋ ਕੋਈ ਕੰਮ ਹੈ ਉਹ ਅਸੀਂ ਇੱਕ ਅੱਧੇ ਦਿਨ 'ਚ ਸ਼ੁਰੂ ਕਰ ਦਿੱਤੇ ਹੋਏ ਨੇ ਔਰ ਆਉਣ ਵਾਲੇ ਥੱਲੇ ਜੋ ਦਿਨਾਂ ਦੇ ਵਿੱਚ ਜੰਗੀ ਪੱਧਰ ਤੇ ਵਿਕਾਸ ਦੇ ਕੰਮ ਹੋਣਗੇ।
ਮੇਅਰ ਨੂੰ ਵੀ ਲੈ ਕੇ ਸਰ ਚੋਣਾਂ ਕਰਵਾਈਆਂ ਜਾ ਰਹੀਆਂ, ਉਹਨਾਂ ਵਿੱਚ ਵੀ ਕੁਝ ਨਾਮ ਚਿੰਨ੍ਹ ਹੈਗੇ ਤੇ ਜੇਕਰ ਜ਼ਿੰਮੇਵਾਰੀ ਦਿੱਤੀ ਜਾਂਦੀ ਸਰ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਮੇਅਰ ਜਿਹੜੀ ਹੈ, ਮੇਅਰ ਸਾਡੀ ਕਾਂਗਰਸ ਪਾਰਟੀ ਦਾ ਬਣੇਗਾ ਔਰ ਅਸੀਂ 50 ਤੋਂ ਵੱਧ ਕੌਂਸਲਰਾਂ ਨਾਲ ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ।
ਪਾਰਟੀ ਵੱਲੋਂ। ਜਿਹੜਾ ਮਨਮੋਹਨ ਸਿੰਘ ਜੀ ਵੱਲੋਂ ਵੀ ਜਿਹੜਾ ਉਹਨਾਂ ਦੇਹਾਂਤ ਮੈਸੇਜ ਦਿੱਤਾ ਗਿਆ ਕਿ 1 ਤਰੀਕ ਤੱਕ ਜਿਹੜਾ ਸੋਗ ਮਨਾਇਆ ਜਾਣਾ ਜੀ।
ਆਮ ਪਬਲਿਕ ਨੂੰ ਕੀ ਅਪੀਲ ਕਰਦੇ ਹੋ?
ਮੈਂ ਸਾਰੀ ਆਮ ਪਬਲਿਕ ਨੂੰ ਅਪੀਲ ਇਹੋ ਕਰਦਾ ਕਿ ਜਿਸ ਤਰ੍ਹਾਂ ਇਹਨਾਂ ਦਾ ਐਲਾਨ ਕੀਤਾ ਗਿਆ ਕਿ 1 ਤਰੀਕ ਤੱਕ ਸੋਗ ਮਨਾਇਆ ਜਾਵੇ, ਔਰ ਮੈਂ ਇਹੋ ਹੀ ਕਹਾਂਗਾ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਜੋ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇਹ ਜੋ 5 ਦਿਨ ਸੋਗ ਦਾ, ਅਸੀਂ ਉਹਦੇ 'ਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ।
ਵਾਰਡ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹੁਣ ਕੌਂਸਲਰ ਤੁਸੀਂ ਚੁਣੇ ਗਏ ਲੋਕਾਂ ਵੱਲੋਂ, ਕੰਮਾਂ ਨੂੰ ਲੈ ਕੇ।
ਵਾਰਡ ਦੇ ਲੋਕਾਂ ਨੂੰ ਮੈਂ ਇਹੋ ਮੈਸੇਜ ਦੇਣਾ ਚਾਹਾਂਗਾ ਕਿ ਜਿੰਨਾ ਪਿਆਰ, ਮੁਹੱਬਤ ਔਰ ਸਨੇਹ ਉਹਨਾਂ ਨੇ ਮੇਰੇ ਤੇ ਲੁਟਾਇਆ, ਔਰ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ 5 ਸਾਲ ਤੇ ਉਹਨਾਂ ਦੇ ਨਾਲ ਖੜ੍ਹਾ, ਪਰ ਮੈਂ ਉਸ ਤੋਂ ਬਾਅਦ ਵੀ ਮੈਂ ਤੇ ਮੇਰਾ ਸਾਰਾ ਪਰਿਵਾਰ ਤੇ ਮੇਰੀ ਟੀਮ ਦੇ ਮੈਂਬਰ ਸਾਰੇ ਆਪਣੀ ਵਾਰਡ ਵਾਸਤੇ ਦਿਨ ਰਾਤ ਖੜ੍ਹੇ ਨੇ।
ਠੀਕ।